ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ। ਮੈਂ ਪੰਦਰਾਂ ਕੁ ਸਾਲਾਂ ਤੋਂ ਪੰਜਾਬੀ ਫਿਲਮਾਂ ਤੇ ਹਿੰਦੀ ਫਿਲਮਾਂ ਬਣਾ ਰਿਹਾ ਤੇ ਹਮੇਸ਼ਾ ਜਦੋਂ ਦਰਬਾਰ ਸਾਹਿਬ ਆਈ ਆਈਦਾ ਤੇ ਇੱਕ ਸਕੂਨ ਜਿਹਾ ਮਿਲਦਾ ਸਾਨੂੰ ਇੱਥੇ ਆ ਕੇ। ਅਹ ਹੁਣ ਫਿਲਮ ਆ ਰਹੀ ਸੀ ਮਿੱਠੀਏ, ਪ੍ਰਮੋਸ਼ਨ ਤਾਂ ਚਲੋ ਅਸੀਂ ਸਾਰੇ ਪਾਸੇ ਕਰ ਹੀ ਰਹੇ ਹਾਂ। ਜਦੋਂ ਗੁਰੂ ਰਾਮਦਾਸ ਜੀ ਦੀ ਧਰਤੀ ਤੇ ਆਪਾਂ ਆਈਦਾ, ਇੱਥੇ ਪ੍ਰਮੋਸ਼ਨ ਕਰਨ ਲਈ ਦਿਲ ਨਹੀਂ ਕਰਦਾ, ਬਟ ਚਲੋ ਜੋ ਤੁਹਾਡੇ ਕੋਲ ਪਿਆਰ ਮਿਲਦਾ, ਇੱਥੇ ਆਈਦਾ ਅਹ, ਗੁਰੂ ਸਾਹਿਬ ਕੋਲੋਂ ਕੁਝ ਮੰਗਣ ਲਈ ਕਿ ਆਪਣੇ ਫਿਲਮ ਦੀ ਸਕਸੈਸ ਲਈ, ਕਿ ਅਹ, ਜੋ ਇੱਥੋਂ ਮਿਲ ਜਾਣਾ ਨਾ, ਉਹ ਸਾਨੂੰ ਕਿਤੇ ਵੀ ਨਹੀਂ ਮਿਲ ਸਕਦਾ। ਇਸ ਕਰਕੇ ਅਸੀਂ ਨਵੇਂ ਸਾਲ ਲਈ ਤੇ ਆਪਣੀ ਫਿਲਮ ਦੀ ਸਕਸੈਸ ਲਈ ਗੁਰੂ ਸਾਹਿਬ ਕੋਲ ਅਰਦਾਸ ਕਰਨ ਤੇ ਉਹਨਾਂ ਦਾ ਆਸ਼ੀਰਵਾਦ ਲੈਣ ਤੇ ਗੁਰੂ ਦੀ ਧਰਤੀ ਤੇ ਆਏ।
ਫਿਲਮ ਦਾ ਥੀਮ ਕੀ ਹੈ?
ਫਿਲਮ ਦਾ ਥੀਮ ਇੱਕ ਫੈਮਿਲੀ ਮੂਵੀ ਹੈ, ਰਿਸ਼ਤਿਆਂ ਦੀ ਮੂਵੀ ਆ। ਤੁਸੀਂ ਇੱਕ ਫੈਮਿਲੀ ਦੇ ਨਾਲ ਦੇਖ ਸਕਦੇ ਹੋ। ਜੇ ਮੈਂ ਸਟੋਰੀ ਦੱਸਾਂ ਤੇ ਉਹਦਾ ਥੋੜਾ ਪੇਜ ਮੈਨੂੰ ਲੱਗਦਾ ਘਟ ਜਾਂਦਾ ਜੀ, ਹਨਾ। ਅਹ ਜਦੋਂ ਤੁਸੀਂ ਦੇਖੋਗੇ, ਜਿੱਦਾਂ ਸਾਡੇ ਇੱਥੇ ਚਾਰ ਦਰਵਾਜ਼ੇ ਨੇ ਗੁਰੂ ਘਰ ਦੇ ਵਿੱਚ ਤੇ ਸਾਰੇ ਆਉਂਦੇ ਨੇ, ਇਹਦੇ ਵਿੱਚ ਵੀ ਅਹ, ਹਰ ਧਰਮ ਦੇ ਨਾਲ ਇੱਕ ਪਿਆਰ ਤੇ ਇੱਕ ਸਾਂਝ, ਇੱਕ ਫੈਮਿਲੀ ਰਿਸ਼ਤਾ ਦਿਖਾਇਆ ਗਿਆ ਕਿ ਤੁਸੀਂ ਸਾਰੇ ਅਜੇ ਆਪਾਂ ਜੁੜ ਕੇ ਰਹਿੰਦੇ ਆ, ਇੱਕ ਭਾਈਚਾਰੇ ਨਾਲ ਰਹਿੰਦੇ ਆ ਤੇ ਉਹਦੇ ਤੋਂ ਉੱਤੇ ਕੋਈ ਚੀਜ਼ ਨਹੀਂ ਹੈ।
ਸ਼ੂਟਿੰਗ ਕਿੱਥੇ ਕਿੱਥੇ ਹੋਈ?
ਸ਼ੂਟਿੰਗ ਸਰ ਇਹਦੀ ਅ, ਫਿਲੌਰ ਦੇ ਵਿੱਚ ਹੋਈ ਆ, ਅ, ਬਟਾਲੇ ਹੋਈ ਆ ਤੇ ਆਪਣੇ ਲੁਧਿਆਣੇ ਹੋਈ ਆ ਜੀ।
ਕਿੱਡੇ ਕੁ ਵੱਡੇ ਬਜਟ ਦੀ ਫਿਲਮ ਹੈ ਜੀ?
ਬਜਟ ਦੇਖੋ, ਲਿਮਟ ਜੇ ਬਜਟ ਦੀ ਫਿਲਮ ਆ। ਇਸ ਫਿਲਮ ਨੂੰ ਬਣਾਉਣ ਵਾਸਤੇ ਦੇਖੋ ਜਿਹੜਾ ਮੇਰਾ ਐਕਸਪੀਰੀਅੰਸ ਸੀ ਉਹ ਕੰਮ ਆਇਆ। ਬਜਟ ਜੇ ਅਸੀਂ ਦੇਖੋ ਅ, ਬਹੁਤ ਜ਼ਿਆਦਾ ਵੱਡੇ ਬਜਟਾਂ ਦੀਆਂ ਫਿਲਮਾਂ ਵੀ ਬਣਾਈ ਦੀਆਂ, ਕਈ ਵਾਰ ਚੱਲਦੀਆਂ ਨਹੀਂ। ਹੁਣ ਇਸ ਵਾਰ ਜਿਹੜੀ ਮੈਂ ਫਿਲਮ ਲੈ ਕੇ ਆ ਰਿਹਾ ਆ ਰਿਹਾ ਜਿੱਦਾਂ ਤੁਸੀਂ ਮੇਰੀ ਅਰਦਾਸ ਮੂਵੀ ਦੇਖੀ ਹੋਣੀ ਹੈ ਗਿੱਪੀ ਗਰੇਵਾਲ ਵਾਲੀ ਭਾਜੀ ਦੀ, ਜਿਹੜੀ ਪਹਿਲੀ ਆਈ ਸੀ, ਉਹਨੇ ਅ, ਸਾਰਾ ਸਿਨੇਮਾ ਹੀ ਚੇਂਜ ਕੀਤਾ। ਹੁਣ ਮੈਂ ਵੀ ਇੱਕ ਕੰਟੈਂਟ ਲੈ ਕੇ ਆ ਰਿਹਾ ਜੋ ਸਿਨੇਮਾ ਥੋੜਾ ਚੇਂਜ ਕਰੂਗੀ। ਇੱਕ ਫੈਮਿਲੀ ਮੂਵੀਆਂ ਫਿਰ ਬਣਨੀਆਂ, ਪਹਿਲਾਂ ਕਾਮੇਡੀ ਕਮੇਡੀ ਜ਼ਿਆਦਾ ਹੋ ਗਈਆਂ ਸੀ।
ਸੋਸ਼ਲ ਮੀਡੀਆ ਜ਼ਮਾਨਾ ਵਾ ਤੇ ਆਪਣੀ ਫਿਲਮ ਨੂੰ ਤੁਸੀਂ ਕਿੱਥੇ ਕੁ ਸਟੈਂਡ ਕਰਦੇ ਹੋ?
ਦੇਖੋ, ਮੈਂ ਸੋਸ਼ਲ ਮੀਡੀਆ ਦਾ ਜਿਹੜਾ ਜ਼ਮਾਨਾ ਹੈਗਾ, ਮੈਂ ਚਾਹੁੰਦਾ ਕਿ ਗਰਾਊਂਡ ਲੈਵਲ ਤੇ ਜਿੰਨੀ ਪ੍ਰਮੋਸ਼ਨ ਕੀਤੀ ਜਾਵੇ, ਜਿੰਨਾ ਲੋਕਾਂ ਨੂੰ ਮਿਲਿਆ ਜਾਵੇ, ਓਨਾ ਥੋੜਾ। ਤੇ ਬਾਕੀ ਤੁਹਾਡੇ ਜ਼ਰੀਏ ਤੁਹਾਡਾ ਪਿਆਰ ਮਿਲਿਆ, ਜੋ ਆਪਣਾ ਪੰਜਾਬ ਦਾ ਮੀਡੀਆ ਹੈਗਾ ਬਹੁਤ ਹੈਲਪਫੁਲ ਆ ਤੇ ਸਪੋਰਟ ਕਰਦਾ ਜੀ। ਤੇ ਜਿੱਦਾਂ ਤੁਹਾਡਾ ਐਮ ਐਚ ਵਨ, ਪੀਟੀਸੀ ਤੇ ਅਜੀਤ ਅਖਬਾਰ ਮੈਂ ਬਚਪਨ ਤੋਂ ਦੇਖਦਾ ਆ ਰਿਹਾ, ਜਦੋਂ ਦੇ ਚਾਲੂ ਹੋਏ ਨੇ, ਉਹ ਬਹੁਤ ਸਪੋਰਟ ਕਰਦੇ ਨੇ।
ਸਰੋਤਿਆਂ ਨੂੰ ਕੀ ਮੈਸੇਜ ਹੈ ਫਿਲਮ?
ਸਰੋਤਿਆਂ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ, ਦੇਖੋ, ਜੋ ਅਸੀਂ ਬਣਾਉਂਦੇ ਹਾਂ ਉਹ ਤੁਸੀਂ ਦੇਖਦੇ ਹੋ, ਤੁਸੀਂ ਉਹਨੂੰ ਫੋਲੋ ਵੀ ਕਰਦੇ ਹੋ, ਹੈ ਨਾ। ਅਹ ਅਸੀਂ ਇਹ ਹੁਣ ਇੱਕ ਫੈਮਿਲੀ ਮੂਵੀ ਲੈ ਕੇ ਆ ਰਹੇ ਹਾਂ, ਜਿੱਦਾਂ ਕਿ ਅਸੀਂ ਗੁਰੂ ਰਾਮਦਾਸ ਜੀ ਕੋਲੋਂ ਇੱਕ ਆਸ਼ੀਰਵਾਦ ਲੈਣ ਆਏ ਹਾਂ ਕਿ ਸੱਚੇ ਪਾਤਸ਼ਾਹ ਸਾਡੀ ਮਿਹਨਤ ਨੂੰ ਫਲ ਲਾਇਓ, ਹੈ ਨਾ। ਤੇ ਅਹ ਪਹਿਲਾਂ ਜਦੋਂ ਸ਼ੁਰੂਆਤ ਹੋਈ ਫਿਲਮ ਦੀ ਸ਼ੂਟਿੰਗ ਜਦੋਂ ਸ਼ੁਰੂ ਕਰਨੀ ਸੀ, ਉਦੋਂ ਹੀ ਅਸੀਂ ਇੱਥੋਂ ਆਸ਼ੀਰਵਾਦ ਲੈ ਕੇ ਗਏ ਸੀ। ਕੋਈ ਅੜਚਣ ਨਹੀਂ ਆਈ, ਕੁਛ ਨਹੀਂ ਹੋਇਆ ਤੇ ਬਾਬਾ ਜੀ ਨੇ ਬਹੁਤ ਕੁਛ ਦਿੱਤਾ। ਅਸੀਂ ਜਦੋਂ ਵੀ ਮੰਗਦੇ ਹਾਂ ਗੁਰੂ ਘਰੋਂ। ਤੇ ਅੱਜ ਰਿਲੀਜ਼ਿੰਗ ਦੀ ਡੇਟ ਬਹੁਤ ਨੇੜੇ ਸੀ, ਤਿੰਨ ਜਨਵਰੀ ਨੂੰ ਆਪਣੀ ਫਿਲਮ ਰਿਲੀਜ਼ ਹੈ ਦੋ ਹਜ਼ਾਰ ਪੱਚੀ ਨੂੰ, ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ ਤੇ ਸਕੂਨ ਮਿਲਿਆ ਤੇ ਇੱਕ ਅੰਦਰੋਂ ਆਵਾਜ਼ ਮਿਲੀ ਹੈ ਕਿ ਸਾਡੀ ਫਿਲਮ ਇੱਕ ਸਕਸੈਸ ਜ਼ਰੂਰ ਹੋਊਗੀ ਜੀ।